ਮੋਦੀ ਵੀ ਵੱਡੇ ਵੱਡੇ ਪੰਗੇ ਲੈਂਦਾ।
ਦੇਖੀ ਕਿੱਡਾ ਬੇਵਕੂਫ ਬੰਦਾ।
ਕੀ ਬਣਿਆ ਲੱਗਦੀ ਹੈ ਮੈਨੂੰ।
ਜੀ ਕਰਦਾ ਕੈਮਰਾ ਬੰਦ ਹੀ ਨਾ ਕਰੀਏ, ਇੰਨਾ ਘੈਂਟ ਵਿਊ ਆ। ਹਲੇ ਟ੍ਰੇਲਰ ਚੱਲ ਰਿਹਾ ਇਹ, ਹਾਂ ਪਿਕਚਰ ਤਾਂ ਹਲੇ ਬਾਕੀ ਆ।
ਕੈਮਰਾ ਬਾਹਰ।
ਪੂਰੇ 9 ਕਿਲੋਮੀਟਰ ਲੰਮੀ ਹੈ ਇਹ tunnel. ਪਹਾੜੀਆਂ ਦੇ ਵਿੱਚ ਪਹਿਲਾ ਸਨਸੈਟ। ਤਕਰੀਬਨ 20 ਤੋਂ 25 ਕਿਲੋਮੀਟਰ ਲੰਮਾ ਜਾਮ ਆ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਦੋਸਤੋ? ਅੱਜ ਦੇ ਇਸ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਆ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਜਿੱਦਾਂ ਅਸੀਂ ਲੇਕ ਲੁੱਕ ਤੇ ਜਾ ਕੇ ਹਨਾ ਮੰਦਿਰ ਵਿਜ਼ਿਟ ਕਰੇ, ਤੇ ਅੱਜ ਦਾ ਬਲੌਗ ਆਪਾਂ jammu ਕਸ਼ਮੀਰ jammu ਤੋਂ ਸ਼ੁਰੂ ਕਰਦੇ ਹਾਂ, ਕਸ਼ਮੀਰ ਨੂੰ ਚੱਲਦੇ ਹਾਂ, ਸ਼੍ਰੀਨਗਰ ਨੂੰ ਜਾਂਦੇ ਹਾਂ। ਰਸਤੇ ਦੇ ਵਿੱਚ ਦੇਖਦੇ ਹਾਂ ਜਿੱਦਾਂ ਦੇ ਵਿਊ ਆਏ, ਸਭ ਕੁਝ ਤੁਹਾਨੂੰ ਦਿਖਾਵਾਂਗੇ ਹਨਾ। ਬਣੇ ਰਹੋ ਸਾਡੇ ਨਾਲ। ਤੇ ਜੇ ਰਸਤੇ ਵਿੱਚ ਸੁਣਿਆ ਵੀ ਕਿਤੋਂ ਬਲੌਕ ਹੈ ਰਸਤਾ, ਜੇ ਤਾਂ ਬਲੌਕ ਖੁੱਲ ਗਿਆ ਹੋਇਆ, ਰਸਤਾ ਖੁੱਲ ਗਿਆ ਹੋਇਆ, ਲੈਂਡਸਲਾਈਡ ਹੋਈ ਆ, ਜੇ ਤਾਂ ਖੁੱਲ ਗਿਆ ਤਾਂ ਵੀ ਠੀਕ ਆ, ਜੇ ਨਾ ਖੁੱਲਿਆ ਤਾਂ ਜਿੱਥੇ ਤੱਕ ਜਾ ਸਕੇ ਤਾਂ ਜਾਵਾਂਗੇ, ਇਸ ਤੋਂ ਬਾਅਦ ਰਸਤੇ 'ਚ ਸਟੇ ਕਰ ਲਾਂਗੇ, ਨਹੀਂ ਤਾਂ ਫਿਰ ਅੱਜ ਫਿਰ ਫਾਈਨਲੀ ਸ਼੍ਰੀਨਗਰ ਪਹੁੰਚ ਹੀ ਜਾਵਾਂਗੇ। ਚਲੋ ਬਣੇ ਰਹੋ ਸਾਡੇ ਨਾਲ, ਦਿਖਾਉਂਦੇ ਤੁਹਾਨੂੰ ਰਸਤੇ ਦੇ ਵਿਊ ਵਧੀਆ ਵਧੀਆ। ਲਓ ਜੀ, ਐਂਟਰੀ ਜਦੋਂ ਕਰਦੇ ਆ jammu ਤੋਂ ਨਾ, ਆਹ ਤੀਜੀ tunnel ਆ ਗਈ, ਲਗਾਤਾਰ ਹੀ ਹੈ ਤਕਰੀਬਨ।
ਉਹ ਆਹ ਬਾਹਲੀ ਵੱਡੀ ਲੱਗਦੀ ਆ, ਫੇਰ ਇੱਕ ਦੂਗਾ।
ਹਾਂ,
Tunnel
ਕਾਫੀ ਵੱਡੀਆਂ tunnel ਨਹੀਂ ਆ, ਹਾਲੇ ਤੀਜੀ tunnel ਆ ਗਈ, ਇੱਕ ਹੋਰ ਹੁੰਦੀ ਆ ਚੌਥੀ। ਦੇਖੋ।
ਆਹ ਤਾਂ ਲੰਬੀ ਆ।
ਇਹ ਨਾ ਹੋਣੀ ਬਣਿਆ ਲੱਗਦੀ ਹੈ ਮੈਨੂੰ।
ਦੇਖੇ ਕਿੱਡਾ ਬੇਵਕੂਫ ਬੰਦਾ, ਉਸਨੇ ਕਿਹਾ ਹਾਰ ਨਾ ਮਾਰੋ, ਹਾਰਨ ਮਾਰਦਾ ਹੁਣ।
ਬਸ ਆਈਂ ਆ ਆਪਣੇ, ਇਹੋ ਜਿਹਾ ਕੁਝ ਚੱਲਦਾ ਇੱਥੇ, ਜਿਹੜੀ ਚੀਜ਼ ਤੋਂ ਰੋਕਦੇ ਆ ਉਹ ਚੀਜ਼ ਵੱਧ ਕਰਦੇ ਆ। ਲਓ ਜੀ, ਵਿਊ ਚੈੱਕ ਕਰੋ। ਹਲੇ ਤਕਰੀਬਨ ਸ਼੍ਰੀਨਗਰ ਇੱਥੋਂ 185 ਕਿਲੋਮੀਟਰ ਪਿਆ, ਪਰ ਪਹਿਲਾਂ ਹੀ udampur ਤੋਂ ਵਿਊ ਬਹੁਤ ਤਕੜਾ ਆਉਣ ਲੱਗ ਜਾਂਦਾ ਇੱਥੇ ਆ ਕੇ। ਕਿਉਂ ਐਵੇਂ ਥੋੜੀ ਜੰਨਤ ਕਹਿੰਦੇ ਆ।
ਤੇ ਰੋਡ ਦੇ ਉੱਤੇ
ਅੱਛਾ, ਉਹ ਉੱਤੇ ਰੋਡ ਰਹਿ ਗਿਆ, ਥੱਲੇ ਰੋਡ ਰਹਿ ਗਿਆ।
ਹਲੇ ਤਾਂ ਤਕਰੀਬਨ 185 ਕਿਲੋਮੀਟਰ ਦੂਰ ਆ,
ਇਹ ਮਾਮੀ ਬਾਅਦ ਚ ਬਣਾਇਆ ਹੋਊਗਾ ਨਾ ਇਹਨਾਂ ਨੇ,
ਕਿਵੇਂ?
udampur ਸਿਟੀ ਕ੍ਰਾਸ ਕੀਤੀ ਆ ਆਪਾਂ।
ਰੋਡ ਬਾਅਦ ਚ ਬਣਾਇਆ ਹੋਊ ਉਤਲਾ।
ਹਲੇ ਤਾਂ ਸ਼੍ਰੀਨਗਰ ਪਹੁੰਚ ਕੇ ਦੇਖਿਓ ਕੀ ਚੀਜ਼ ਬਣਦੀ ਆ। ਹਲੇ ਤਾਂ ਆਪਾਂ ਕਾਫੀ ਦੂਰ ਆ ਸ਼੍ਰੀਨਗਰ ਤੋਂ। ਦੇਖੋ ਕਿਉਂ ਜੀ ਕਰਦਾ ਕੈਮਰਾ ਬੰਦ ਹੀ ਨਾ ਕਰੀਏ, ਇੰਨਾ ਘੈਂਟ ਵਿਊ ਆ। ਹਲੇ ਫਿਲਹਾਲ ਟੈਂਪਰੇਚਰ ਹੈਗਾ ਥੋੜਾ ਜਿਹਾ ਗਰਮ ਇੱਥੇ, ਤੇ ਜਿਉਂ-ਜਿਉਂ ਨੇੜੇ ਜਾਈ ਜਾਵਾਂਗੇ ਜਿਉਂ-ਜਿਉਂ ਟੈਂਪਰੇਚਰ ਵੀ।
ਹਾਂਜੀ, ਆਈ ਜਾਂਦਾ ਫਿਰ ਨਜ਼ਾਰਾ। ਇਹ ਇੱਥੋਂ ਨਾ ਆਪਾਂ ਰਸਤੇ ਵਿੱਚ ਆਏ ਵੈਸੇ ਬਹੁਤ ਸੋਹਣੇ ਵਿਊ ਆ, ਤੁਹਾਨੂੰ ਵਿਖਾਤੇ ਆਪਾਂ, ਸੈੱਟ ਆ ਕੰਮ ਸਾਰਾ। ਤੇ ਆਹ ਵੇਖੋ, ਇੱਥੋਂ tunnel ਤੋਂ ਰਾਹ ਜਾਂਦਾ ਇੱਕ। ਆਹ ਵੇਖੋ, ਆਹ tunnel 'ਚ ਦੀ ਵੜਦੇ ਆ, ਤੁਹਾਨੂੰ ਰਸਤਾ ਦਿਖਾਉਂਦੇ ਆ, ਠੀਕ ਆ। ਟੋਲ ਪਲਾਜ਼ਾ ਲੰਘਿਆ, ਇਸ ਤੋਂ ਬਾਅਦ ਸਿੱਧਾ tunnel ਆਉਂਦਾਗਾ। ਵੇਖਿਓ, ਤਕਰੀਬਨ 6ਵਾਂ tunnel ਆ ਸਾਨੂੰ, ਪੰਜਵਾਂ ਛੇਵਾਂ। ਆਹ ਵੇਖੋ, ਬੜਾ ਘੈਂਟ ਵਿਊ ਆ। ਦੇਖੋ, ਐਂ ਲੱਗਦਾ ਜਿਵੇਂ ਰਾਤ ਹੀ ਹੋ ਗਈ ਹੁੰਦੀ ਆ।
ਆਹ ਵੀਡੀਓ ਪਾ ਦੇ ਬਣਾ ਕੇ ਜੇ ਪਾਉਣੀ ਆ।
ਵਾਹ, ਜਮਾ ਸੈੱਟ ਆ, ਓਕੇ ਦੀ ਰਿਪੋਰਟ ਆ। ਬਹੁਤ ਲੰਮੀ tunnel ਆ ਬਈ, ਬਹੁਤ ਲੰਮੀ tunnel ਆ।
ਇਹੀ ਬਣੀ ਆ।
ਆਮਨਾ ਪਾ ਦੋ ਇਹਦਾ।
ਦੇਖੋ ਕਿੰਨੀ ਘੈਂਟ ਬਣੀ ਹੋਈ ਹੈਗੀ, ਸਾਰੀ ਪੱਥਰਾਂ ਦੇ ਵਿੱਚ ਦੀ ਜਾ ਰਹੇ ਆ ਆਪਾਂ ਇਸ ਟਾਈਮ।
ਉਹਨਾਂ ਨੇ ਦੇਖ ਲਿਆ।
ਕਿੱਦਾਂ ਇਹਨਾਂ ਨੇ ਕੱਟ ਕੇ ਬਣਾਈ ਹੋਣੀ ਆ ਨਾ। ਬਹੁਤ ਘੈਂਟ ਵਿਊ ਆ, ਬਹੁਤ ਜ਼ਿਆਦਾ। ਇਹ ਵਿਊ ਇਦਾਂ ਘਰੇ ਬਹਿ ਕੇ ਸਰ ਵੀਡੀਓ 'ਚ ਹੀ ਦੇਖ ਸਕਦੇ ਆ ਆਪਾਂ, ਜੇ ਐਕਸਪੀਰੀਅੰਸ ਕਰਨਾ ਤਾਂ ਇੱਥੇ ਆਉਣਾ ਪੈਣਾ ਇੰਨੀ ਦੂਰੋਂ। ਵੇਖੋ, ਐਮਰਜੈਂਸੀ ਗੇਟ ਵੀ ਬਣੇ ਹੋਏ ਆ ਇੱਥੇ, ਸਭ ਕੁਛ ਆ, ਪੂਰਾ ਪ੍ਰਬੰਧ ਆ, ਲਾਈਟਾਂ ਲੂਟਾਂ ਪੂਰੀਆਂ ਓਕੇ ਹੈਗੀਆਂ। ਬਸ ਇੱਕ ਜ਼ਰੂਰ ਆ, ਇੱਥੇ ਹਾਰਨ ਨਹੀਂ ਮਾਰਨਾ ਆਪਾਂ। ਬਾਹਰ ਵੀ ਸਾਈਨ ਲੱਗੇ ਹੁੰਦੇ ਆ ਵੀ ਹਾਰਨ ਨਹੀਂ ਮਾਰਨਾ, ਤੇ ਆਪ ਹੀ ਦੇਖੋ, ਕਿਉਂਕਿ ਪੱਥਰ ਕਿਸੇ ਟਾਈਮ ਖਿਸਕ ਸਕਦਾ ਜੇ ਆਪਾਂ ਹਾਰਨ ਨੱਪਾਂਗੇ ਇੱਥੇ। ਵੇਖੋ, ਵਿਊ ਚੈੱਕ ਕਰੀ ਚਲੋ, ਬਹੁਤ ਘੈਂਟ ਵਿਊ ਆ ਬਹੁਤ। ਸਪੀਡ ਲਿਮਟ ਦੇਖੋ, 50 ਦੀ ਸਪੀਡ ਲਿਮਟ ਆ ਇੱਥੇ, 50 ਤੱਕ ਚਲਾ ਸਕਦੇ ਆ।
ਨਹੀਂ ਕੰਪਨ ਪੈਦਾ ਹੁੰਦਾ।
ਇੰਨੀ ਲੰਮੀ tunnel ਹਾਲੇ ਤੱਕ ਸਾਨੂੰ ਮਿਲੀ ਨੀ ਗੀ, ਇਹ ਪਹਿਲੀ tunnel ਆ ਗਈ। ਇਹ ਟੂਲ ਪਲਾਜ਼ਾ ਟੱਪਣ ਸਾਰ ਹੀ ਆ ਜਾਂਦੀ ਹੈਗੀ।
ਇਹ ਜ਼ਿੰਦਗੀ ਦੀ ਪਹਿਲੀ tunnel ਆ ਜਿਹੜੀ ਇੰਨੀ ਲੰਬੀ ਆ।
ਬਸ। ਜਾਂ ਅਸੀਂ ਮਨਾਲੀ ਜਾਂਦੇ ਨੂੰ ਵੇਖੀ ਸੀਗੀ, ਉਹ ਥੋੜੀ ਜਿਹੀ ਇਦੋਂ ਘੱਟ ਆ ਗਈ।
ਉਹ ਥੋੜੀ ਜਿਹੀ ਇਦੋਂ ਤਾਂ ਇਹਦਾ ਬਾਹਲੀ ਲੰਬੀ ਆ, ਉਹਦਾ ਇਦੋਂ ਮੁੱਕ ਜਾਣੀ ਸਾਨੂੰ
ਹਾਂ, ਤਕਰੀਬਨ ਉਹ 2 ਕਿਲੋਮੀਟਰ ਲੰਮੀ ਹੈਗੀ ਉਹ ਵੀ।
ਸ਼ਾਇਦ।
ਹਾਂ, ਤੇ ਇਹ ਤਾਂ ਕਾਫੀ ਲੱਗਦੀ ਆ ਸਾਨੂੰ। ਹਲੇ ਇਹਦਾ ਪੂਰਾ ਅੰਦਾਜ਼ਾ ਨਹੀਂ ਹੈਗਾ ਵੀ ਕਿੰਨੇ ਕਿਲੋਮੀਟਰ ਲੰਮੀ ਆ।
ਬਹੁਤ ਲੰਬੀ ਹੈ।
ਜੇ ਪਤਾ ਲੱਗਿਆ ਤਾਂ ਤੁਹਾਨੂੰ ਇਹਨਾਂ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੂੰ ਇੱਕ ਮਿੰਟ, ਤੂੰ ਸੜਕ ਦੇਖ,
ਹਾਂ
ਜਿਵੇਂ ਸੀਮੈਂਟ ਦੀ ਹੁੰਦੀ ਆ, ਜਮਾ ਸੀਮ ਘੋਲੂ ਵਾਲੀ ਨਹੀਂ ਹੁੰਦੀ, ਘੋਲੂ ਨਹੀਂ ਪਾਉਂਦਾ ਆਪਣੇ ਘਰੇ।
ਹਾਂ, ਆਪਣੇ ਜਿਵੇਂ ਆਪਣੇ ਬਫਰਿੰਗ ਕਰਦੀ ਆ ਨਾ ਗੱਡੀ, ਬੜਕਦੀ ਆ, ਇਹ ਭੋਰਾ ਨਹੀਂ ਇੱਧਰ ਪੂਰਾ ਐ ਲੱਗਦਾ ਜਿਵੇਂ ਆਹ ਪਰਲੇ ਪਾਸੇ ਤਾਂ ਜਿਵੇਂ ਪਾਣੀ ਹੀ ਹੁੰਦਾ ਪੂਰਾ ਐਨ ਕੱਚ ਵਰਗੀ ਬਣਾਈ ਪਈ ਆ ਪੂਰੀ। ਦੇਖੋ, ਇੱਧਰ ਲਿਖਿਆ ਹੋਇਆ ਨਾ ਐਕਸ, ਮਤਲਬ ਪਰਲੀ ਸਾਈਡ ਨਹੀਂ ਜਾ ਸਕਦੇ ਆ, ਵਨ ਵੇ ਆ ਇੱਧਰਲੀ ਪਾਸੇ, ਉਧਰ ਆਉਣ ਵਾਲਿਆਂ ਦਾ ਰਸਤਾ ਸਾਰਾ। ਪ੍ਰੋਪਰ ਸਾਈਨ ਦਿੱਤੇ ਹੋਏ ਆ ਹਰੇਕ ਚੀਜ਼ ਦਾ ਇੱਥੇ। ਬਹੁਤ ਲੰਮੀ ਹੈ ਯਾਰ, ਬਹੁਤ ਲੰਮੀ ਆ।
ਆਕਸੀਜਨ ਵੀ ਮਿਲਦੀ ਆ ਵਿੱਚੋਂ ਜੇ ਲੈਣੀ ਆ, ਉਹਦੇ ਆਕਸੀਜਨ ਨੂੰ ਫੋਨ ਕਰ ਸਕਦੇ ਆਪਾਂ, ਐਮਰਜੈਂਸੀ ਕਾਲ ਕਰ
ਹਾਂ, ਜੇ ਕਿਸੇ ਨੂੰ ਕੋਈ ਹੈਗਾ ਨਾ ਵੀ ਆਪਾਂ ਨੂੰ ਕੋਈ ਦਮੇ ਦਾ ਮਰੀਜ਼ ਆ, ਕਿਸੇ ਨੂੰ ਆਕਸੀਜਨ ਘੱਟ ਕੋਈ ਹੈਗਾ ਬੰਦਾ, ਆ ਦੇਖੋ ਥਾਂ ਥਾਂ ਇਹਨਾਂ ਦੇ ਸਾਈਨ ਲੱਗੇ ਹੋਏ ਹੈਗੇ ਆਕਸੀਜਨ ਦੀ ਜਿਹਨੂੰ ਕਮੀ ਆ। ਆਹ ਵੇਖੋ, ਦੀਂਦਾ ਨਾ? ਹਾਂ, ਇਹ ਸਾਈਨ ਹਰੇਕ ਚੀਜ਼ ਦੇ ਬਣੇ ਹੋਏ ਆ ਐਮਰਜੈਂਸੀ ਵਾਸਤੇ,
50 ਦੀ ਸਪੀਡ ਹੈ ਨਾ।
ਗੇਟ ਵੀ ਬਣੇ ਹੋਏ ਆ ਐਮਰਜੈਂਸੀ ਵਾਸਤੇ, ਹਰੇਕ ਸਹੂਲਤ ਆ ਇੱਥੇ।
ਦੇਖੋ ਦੇਖੋ ਕਿੰਨਾ ਲੰਮਾ tunnel ਆ।
ਕਿੰਨੇ ਮਿੰਟ ਹੋ ਗਏ ਚੱਲਦੇ ਨੂੰ?
ਤਕਰੀਬਨ ਸਾਡੇ ਹਿਸਾਬ ਵੀ ਹੋ ਗਏ 3, 3, 3.25 ਮਿੰਟ ਹੋ ਗਏ ਤੁਰਿਆਂ ਨੂੰ ਆਪਾਂ ਨੂੰ ਉੱਥੋਂ। ਤੇ ਦੇਖ ਲਓ, ਜੇ 1 ਮਿੰਟ ਦੇ ਵਿੱਚ 1 ਕਿਲੋਮੀਟਰ ਵੀ ਕੱਢਦੇ ਆ ਤਾਂ 3.5 ਕਿਲੋਮੀਟਰ ਹੋ ਗਏ, 3.5 ਮਿੰਟ ਹੋ ਗਏ। ਵੈਸੇ ਜ਼ਿਆਦਾ ਹੀ ਹੋਣਾ, ਕਿਉਂਕਿ ਜਦੋਂ ਗੱਡੀ ਚੱਲੀ ਜਾਂਦੀ ਹੈ ਨਾ, ਫਿਰ ਤਾਂ ਜਲਦੀ ਕੱਢ ਜਾਂਦੀ ਹੈ ਕਿਲੋਮੀਟਰ।
ਯਾਰ, ਇਹ ਤਾਂ ਬਹੁਤ ਟਾਈਮ ਲੱਗਾ ਉਹਨੂੰ ਬਣਾਉਣ ਨੂੰ, ਹਨਾ?
ਜਦੋਂ ਦਾ ਮੋਦੀ ਬਣਿਆ ਉਦੋਂ ਦੀ।
ਦੇਖੋ ਇਹਨੂੰ ਕਿੰਨੇ ਸਾਲ ਲੱਗੇ ਹੋਣੇ ਆ tunnel ਨੂੰ ਬਣਾਉਣ ਦੀ ਖਾਤਰ, ਕਿ ਮੈਂ ਕੱਲਾ ਕੱਲਾ ਪਹਾੜ ਪੱਥਰ ਕੱਟ ਕੱਟ ਕੇ ਵਿੱਚ ਦੀ ਮਸ਼ੀਨਾਂ ਲੰਘੀਆਂ ਹੋਣਗੀਆਂ।
10 ਸਾਲ ਤਾਂ ਹੋ ਗਏ ਆ।
ਤੇ ਇਹ ਚੀਜ਼ਾਂ ਦਾ ਜੇ ਆਪਾਂ ਕੋਈ ਟੂਲ ਵੀ ਦੇ ਦਈਏ ਨਾ, ਤਾਂ ਵੀ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ ਟੂਲ। ਇਹ ਚੀਜ਼ਾਂ ਕਿਤੇ ਦੇਖਣ ਨੂੰ ਮਿਲਦੀਆਂ ਕਿਤੇ? ਦੇਖੋ, ਹਲੇ ਵੀ ਚੱਲੀ ਹੋਈ ਜਾਂਦੇ ਆਪਾਂ। ਇਦਾਂ ਦੀਆਂ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਆਪਣੇ ਚੈਨਲ ਦੇ ਉੱਤੇ। ਲਾਈਕ, ਕਮੈਂਟ, ਸ਼ੇਅਰ ਵਾਲਾ ਬਟਨ ਨੱਪ ਦਿਆ ਕਰੋ, ਗਰਦ ਕੱਢ ਦਿਆ ਕਰੋ ਬਸ।
ਹੂੰ।
ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤਕਰੀਬਨ 4.25 ਮਿੰਟ ਹੋ ਗਏ ਸਾਨੂੰ ਤੇ 4 ਕਿਲੋਮੀਟਰ ਦਾ ਅਸੀਂ ਕੱਢ ਆਏ ਆ।
ਗਰਦ ਉਠਾ ਦੋ ਗਰਦ।
ਬਸ ਅੱਜ ਆਹ ਵੀਡੀਓ 'ਚ ਤਾਂ ਤੁਹਾਨੂੰ kashmir ਦੇ ਵਿਊ ਹੀ ਦੇਖਣ ਨੂੰ ਮਿਲਣੇ ਆ ਰਸਤੇ ਵਾਲੇ। ਹਲੇ ਟ੍ਰੇਲਰ ਚੱਲ ਰਿਹਾ ਇਹ।
kashmir ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਟਾਈਮ ਨਾਲ ਪਹੁੰਚ ਗਏ।
ਹਾਂ, ਪਿਕਚਰ ਤਾਂ ਹਲੇ ਬਾਕੀ ਆ। ਕਿਵੇਂ ਲੱਗ ਰਿਹਾ?
ਮੈਂ ਤਾਂ ਕਹਿੰਦਾ ਨਜ਼ਾਰਾ ਆਈ ਜਾਂਦਾ ਪੂਰਾ।
ਜਮਾ ਓਕੇ ਆ? ਤੇ ਕਿਤੇ ਮਿਲਨੇ ਆ ਇਹੋ ਜਿਹੇ ਵਿਊ?
ਨਾ ਨਾ ਨਾ।
ਕਿਉਂ? ਦੇਖੋ, ਜਮਾ ਓਕੇ ਆ। ਨਾ ਹੀ ਸਾਨੂੰ ਇਦਾਂ ਦੇ ਵਿਊ ਅਸੀਂ ਅੱਜ ਤੱਕ ਵੇਖਿਆ, ਨਾ ਹੀ ਵੇਖ ਸਕਦੇ ਸੀ ਜੇ ਅਸੀਂ ਨਾ ਆਉਂਦੇ। ਉਹ ਪਹਿਲੀ ਵਾਰ ਜ਼ਿੰਦਗੀ 'ਚ kashmir ਚੱਲੇ ਆਂਗੇ ਨਾ, ਆਪ ਵੀ ਦੇਖਦੇ ਆ, ਨਾਲ ਨਾਲ ਤੁਹਾਨੂੰ ਵੀ ਦਿਖਾਈ ਜਾਂਦੇ ਆਂਗੇ।
kashmir ਪਹਿਲੀ ਵਾਰ ਚੱਲੇ।
ਜਿੰਨਾ ਹੋ ਸਕੇ ਦਾ ਵੱਧ ਤੋਂ ਵੱਧ ਆਪ ਵੀ ਇੰਜੋਏ ਕਰੀਦਾ, ਨਾਲੇ ਵੱਧ ਤੋਂ ਵੱਧ ਬਲੌਗ ਵੀ ਬਣਾਈਦਾ, ਪ੍ਰੋਪਰ ਟਾਈਮ ਦੇਈਦਾ ਆਪ ਨੂੰ ਵੀ ਤੇ ਤੁਹਾਨੂੰ ਵੀ। ਤੇ ਤਾਂ ਕਹੀਦਾ ਵੀ ਬਹੁਤ ਮਿਹਨਤ ਲੱਗਦੀ ਹੈ ਚੀਜ਼ ਪਿੱਛੇ। ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਮੋਟਿਵ ਕਰਿਆ ਕਰੋ ਪੂਰਾ, ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਹ ਦੇਖੋ ਵੀ ਪਹਿਲੀ tunnel ਆ ਗਈ। ਹਲੇ ਇਹ ਨਹੀਂ ਪਤਾ ਵੀ ਇਹ ਇੰਡੀਆ ਦੀ ਸਭ ਤੋਂ ਲੰਮੀ tunnel ਆ, ਹਲੇ ਇਹ ਕਨਫਰਮ ਨਹੀਂ ਹੈਗਾ ਸਾਨੂੰ, ਕਿਉਂਕਿ ਹਲੇ ਹੋ ਸਕਦਾ ਵੀ ਇਦੋਂ ਵੀ ਲੰਮੀਆਂ ਲੰਮੀਆਂ ਹੋਣ, ਯਾਨੀ ਕਿ ਅਸੀਂ ਜ਼ਿੰਦਗੀ 'ਚ ਪਹਿਲੀ ਵੇਖਿਆ ਨਹੀਂ ਲੰਮੀ ਜੀ। ਫਾਈਨਲੀ ਤਕਰੀਬਨ ਸਾਨੂੰ ਹੋ ਗਏ ਹੋਣੇ 15, 12 15 ਮਿੰਟ ਹੋ ਗਏ ਹੋਣੇ ਨਾ, 12 15 ਮਿੰਟ ਹੋ ਗਏ ਹੋਣੇ ਚੱਲਦਿਆਂ ਚੱਲਦਿਆਂ ਨੂੰ।
ਹਾਂ,
ਤੇ
4 ਮਿੰਟ ਮੇਰੇ, 7.5 ਤੇਰੇ, ਹਨਾ?
ਹਾਂ, ਬਸ ਆਹ ਦੇਖੋ ਜੀ, ਚੈੱਕ ਕਰ ਸਕਦੇ ਹੋ ਆਪਾਂ ਵਿਦ ਪ੍ਰੂਫ। ਆਹ ਦੇਖੋ, ਪੂਰੇ 9 ਕਿਲੋਮੀਟਰ ਲੰਮੀ ਹੈ ਇਹ tunnel, ਪੂਰੇ 9 ਕਿਲੋਮੀਟਰ ਲੰਮੀ।
ਹਾਂ।
ਫੇਰ ਆ ਗਈ
ਫੇਰ ਆ ਗਈ।
ਲੱਗਦਾ।
ਕਿਉਂ ਮਾਮੇ ਵਾਲਾ ਸੱਟਾ?
ਮੈਂ ਤਾਂ ਛੱਟਾ।
ਇੰਨੀ ਲੰਮੀ tunnel ਕਦੇ ਦੇਖੀ ਹੈ ਜ਼ਿੰਦਗੀ 'ਚ?
ਨਹੀਂ ਨਹੀਂ, ਹੁਣ ਨਹੀਂ ਹੁੰਦੀ।
ਹਾਂ, ਨਹੀਂ tunnel ਆਉਂਦੀ, 9 ਕਿਲੋਮੀਟਰ ਬਹੁਤ ਜ਼ਿਆਦਾ ਹੋ ਜਾਂਦਾ।
ਤੁਹਾਡੀ ਭੈਣ ਨੂੰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਇਹ ਬੰਦੇ ਨੇ ਡਰਾਈਵ ਕੀਤੀ ਆ tunnel ਦੇ ਵਿੱਚ ਦੀ, ਅਸੀਂ ਕੀਤਾ ਐਕਸਪੀਰੀਅੰਸ, ਤੁਸੀਂ ਜ਼ਰੂਰ ਕਰਿਓ, ਆਇਓ ਇੱਥੇ ਦੇਖਿਓ। ਚਲੋ, ਪਹਾੜੀਆਂ ਦੇ ਵਿੱਚ ਪਹਿਲਾ ਸਨਸੈਟ ਚੈੱਕ ਕਰੋ, ਸੂਰਜ ਡੁੱਬੀ ਜਾਂਦਾ, ਅਸੀਂ ਜਾਈ ਜਾਂਦੇ ਆ। ਬਹੁਤ ਘੈਂਟ ਘੈਂਟ ਵਿਊ ਇੰਜੋਏ ਕੀਤਾ, ਕਰੀ ਵੀ ਜਾਂਦੇ ਆ ਤੇ ਅੱਗੇ ਵੀ ਕਰੀ ਜਾਵਾਂਗੇ, ਤੁਹਾਨੂੰ ਦਿਖਾਈ ਚੱਲਾਂਗੇ। ਵੇਖੋ ਕਿਉਂ ਮਿਲਦੇ ਆ ਕਿਤੇ ਨਜ਼ਾਰੇ ਯਾਰ ਇਦਾਂ ਪਿੰਡ ਬਹਿ ਕੇ।
ਚੈੱਕ ਕਰੀ ਚੱਲੋ ਵਿਊ। ਹਲੇ ਫਿਲਹਾਲ ਟ੍ਰੇਲਰ ਹੀ ਆ, ਪਿਕਚਰ ਤਾਂ ਹਲੇ ਬਾਕੀ ਆ, ਕਿਉਂਕਿ ਜਿੰਨੀ ਸੋਹਣੀ ਚੀਜ਼ ਵੇਖਣ ਚੱਲੇ ਆ, ਇਹਦੀ ਨੂੰ ਦੇਖਣ ਦੀ ਖਾਤਰ ਥੋੜੇ ਮੋਟੇ ਖਤਰੇ ਤਾਂ ਲੈਣੇ ਹੀ ਪੈਂਦੇ ਨੇ। ਫਿਰ ਵੇਖੋ ਹੋ ਰਿਹਾ ਨਾ ਸਨਸੈਟ ਦੇ, ਕਿੰਨੀ ਘੈਂਟ ਚੀਜ਼ ਆ। ਇਹਦਾ ਵੱਖਰਾ ਨਜ਼ਾਰਾ, ਸਮੁੰਦਰ ਦੇ ਕੰਢੇ ਸਨਸੈਟ ਦਾ ਵੱਖਰਾ ਨਜ਼ਾਰਾ ਤੇ ਪਹਾੜਾਂ ਦੇ ਵਿੱਚ ਵੱਖਰਾ ਨਜ਼ਾਰਾ। ਲਓ ਜੀ, ਥੋੜਾ ਜਿਹਾ ਰੁਕੇ ਸੀਗੇ ਪਾਣੀ ਪੂਣੀ ਪੀਣ ਦੀ ਖਾਤਰ, ਲੱਤਾਂ ਲੁੱਤਾਂ ਸਿੱਧੀਆਂ ਕਰ ਲਈਏ ਫਿਰ ਨਾ। ਵੇਖੋ ਉੱਤਰ ਕੇ ਵਿਊ ਦਿਖਾ ਦਈਏ ਤੁਹਾਨੂੰ। ਅਸੀਂ ਸੋਚਿਆ ਚਲੋ ਹਨਾ ਵਿਊ ਦਿਖਾ ਦਈਏ ਤੁਹਾਨੂੰ ਉੱਤਰ ਕੇ। ਦੇਖੋ ਬਹੁਤ ਘੈਂਟ ਨਹੀਂ, ਬਹੁਤ ਘੈਂਟ ਨਜ਼ਾਰਾ। ਵੇਖੋ ਉਹ ਸਾਹਮਣੇ ਸੂਰਜ ਡੁੱਬੀ ਜਾਂਦਾ, ਜਿਹਨੂੰ ਆਪਾਂ ਸਨਸੈਟ ਕਹਿ ਦਿੰਦੇ ਹਾਂ ਨਾ। ਸਾਹਮਣੇ ਦੇਖੋ ਨਿੱਕੇ ਨਿੱਕੇ ਘਰ। ਰੋਡ ਪਿੱਛੇ ਤਾਂ ਤਕਰੀਬਨ ਡਬਲ ਹੀ ਸੀ ਸਾਰਾ ਹਨਾ। tunnel ਬਹੁਤ ਜ਼ਿਆਦਾ ਸੀਗੇ, ਘੱਟੋ ਘੱਟ 10-12 tunnel ਅਸੀਂ ਕ੍ਰੋਸ ਕਰ ਚੁੱਕੇ ਹਾਂ। 4-5 ਬਣੀ ਜਾਂਦੇ ਨੇ। ਜਦ ਨੂੰ ਸ਼ਾਇਦ ਤੁਸੀਂ ਆਉਣਾ, ਸ਼ਾਇਦ ਤਿਆਰ ਵੀ ਹੋ ਜਾਣ। ਜੇ ਕਿਸੇ ਵੀਰ ਨੇ ਨਾ ਅਗਲੇ ਸਾਲ ਤੱਕ ਆਉਣਾ, tunnel ਤਿਆਰ ਹੋ ਜਾਊਗਾ। ਜੇ ਕਿਸੇ ਨੇ ਇਸ ਸਾਲ ਆਉਣਾ ਤਾਂ tunnel ਹਲੇ ਬਣੀ ਜਾਂਦੇ ਨੇ। ਰੋਡ ਥੋੜ੍ਹੇ ਥੋੜ੍ਹੇ ਵਿੱਚ ਦੀ ਖਰਾਬ ਵੀ ਹੁੰਦੇ ਆ। ਚਲੋ ਥੋੜਾ ਮੋਟਾ ਤਾਂ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਦੇਖੋ ਕਿੰਨਾ ਸੋਹਣਾ ਦਰਖਤ ਆ, ਚੈੱਕ ਕਰਿਓ ਮਾੜਾ ਜਿਹਾ, ਕਿੰਨਾ ਘੈਂਟ ਦਰਖਤ ਆ, ਖੜਾ ਖਤਰੇ ਤੇ ਹੀ ਇਹ ਵੀ ਪੂਰਾ। ਸਾਹਮਣੇ ਨਦੀ ਦਾ ਵਿਊ ਦੇਖਿਓ, ਦੇਖ ਘੈਂਟ ਆ ਨਾ। ਸੂਰਜ ਫੇਰ ਦਿਖਾ ਦਈਏ ਤੁਹਾਨੂੰ, ਵੇਖੋ ਕਿਉਂ ਜੀ ਸੂਰਜ ਸਨਸੈਟ ਦੇਖਣ ਦੀ ਖਾਤਰ ਖੜੇ ਆ, ਨਾਲੇ ਪਾਣੀ ਪੀ ਜਾਂਦੇ ਆ, ਨਜ਼ਾਰਾ ਇੰਜੋਏ ਕਰੀ ਜਾਂਦੇ ਆ ਪੂਰਾ। ਆਇਓ ਵੀਰੇ, ਜ਼ਰੂਰ ਆਇਓ, ਟਾਈਮ ਕੱਢਿਓ ਨਾ ਹਫ਼ਤੇ 10 ਦਿਨ ਦਾ, ਫੇਰ ਹੀ ਵੇਖਿਆ ਜਾਣੀਆਂ ਚੀਜ਼ਾਂ। ਚਲੋ ਥੋੜਾ ਚਿਰ ਅਸੀਂ ਵੀ ਹੁਣ ਇੰਜੋਏ ਕਰ ਲਈਏ ਨਾ ਖੜ ਕੇ। ਵੇਖੋ ਇੱਦਾਂ ਰੋਡ ਕ੍ਰਾਸ ਕਰਾਈ ਜਾਂਦੇ ਆ ਲੋਕ। ਇਹ ਨਾ ਵੈਸੇ 2 ਵੇ ਚੱਲ ਰਿਹਾ ਇਸ ਟਾਈਮ, ਪਹਿਲਾਂ ਸਾਰਾ 1 ਵੇ ਸੀਗਾ। ਚਲੋ ਪੀਂਦੇ ਹਾਂ ਪਾਣੀ ਪੂਣੀ, ਵੀ ਇੰਜੋਏ ਕਰਦੇ ਹਾਂ, ਫਿਰ ਚੱਲਦੇ ਹਾਂ ਇੱਥੋਂ। ਪਹਿਲਾ ਵਾਟਰਫਾਲ ਆ ਗਿਆ ਸ੍ਰੀਨਗਰ ਜਾਂਦੇ ਨੂੰ। ਪਹਿਲਾਂ ਤਾਂ ਛੋਟੇ ਮੋਟੇ ਦੇਖੇ ਸੀ, ਆ ਥੋੜਾ ਜਿਹਾ ਵੱਡਾ ਵਾਟਰਫਾਲ ਆ। ਕਿਉਂ ਜੀ, ਇਦਾਂ ਦੇ ਵਾਟਰਫਾਲ ਪਤਾ ਹੀ ਨਹੀਂ ਕਿੰਨੇ ਕੁ। ਟਰੱਕ ਵਾਲਾ ਵੀਰ ਆਪਣੀ ਗੱਡੀ ਧੋਈ ਜਾਂਦਾ, ਅਸੀਂ ਵੀ ਧੋ ਲੈਂਦੇ, ਸਾਡੇ ਕੋਲ ਸਮਾਂ ਥੋੜਾ ਜਿਹਾ ਘੱਟ ਆ। ਤੇ ਅੱਗੇ ਵੀ ਦੇਖਦੇ ਆ ਕਿੰਨੇ ਕੁ tunnel ਆਉਂਦੇ ਆ ਜਾਂ ਕਿੰਨੇ ਕੁ ਝਰਨੇ ਆਉਂਦੇ, ਫਿਰ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਜਿਹਾ ਨਾ ਵਿਊ ਤੁਹਾਨੂੰ ਨਾਲ ਦੀਆਂ ਦਿਖਾਈ ਜਾਣੇ ਆਪਾਂ।
ਚਲ ਇਹ ਇੰਨੇ ਉੱਥੇ ਚੜ੍ਹਦੇ
ਅੱਜ ਪੂਰੀ ਕੋਸ਼ਿਸ਼ ਅੱਜ ਸਾਡੀ ਵੀ ਸ੍ਰੀਨਗਰ ਪਹੁੰਚਣ ਦੀ, ਪੂਰੀ ਕੋਸ਼ਿਸ਼ ਅੱਜ। ਲਓ ਜੀ, ਚੱਲਦੇ ਚੱਲਦੇ ਫਿਰ ਜਾਮ 'ਚ ਫਸ ਗਏ। ਤਕਰੀਬਨ 20 ਤੋਂ 25 ਕਿਲੋਮੀਟਰ ਲੰਮਾ ਜਾਮ ਆ। ਦੇਖਦੇ ਆ ਕਦੋਂ ਤੱਕ ਖੁੱਲਦਾ। ਉਹਨਾਂ ਚਿਰ ਤਾਂ ਫਿਰ ਇੱਥੇ ਰੁਕਣਾ ਪੈਣਾ ਅੱਜ। ਦੇਖਦੇ ਆ ਖਣੀ ਗੱਡੀ 'ਚ ਹੀ ਸੌਣਾ ਪੈ ਜੇ, ਤੇ ਜੇ ਤਾਂ ਖੁੱਲ ਗਿਆ ਟਾਈਮ ਨਾਲ ਹੀ ਫਿਰ ਤਾਂ ਚੱਲਾਂਗੇ ਸਿੱਧਾ ਸ੍ਰੀਨਗਰ ਹੀ ਸਟੇ ਕਰਾਂਗੇ, ਤੇ ਜੇ ਨਾ ਟਾਈਮ ਨਾਲ ਖੁੱਲਿਆ ਫਿਰ ਰਸਤੇ ਦੇਖਦੇ ਆ, ਜਿਹੜਾ ਮੂਹਰੇ ਸ਼ਹਿਰ ਆਇਆ ਉੱਥੇ ਸਟੇ ਕਰ ਲਾਂਗੇ। ਦੇਖੋ ਥੱਲੇ ਨਦੀ ਦੀ ਆਵਾਜ਼ ਸੁਣਦੀ ਆ।
ਬਹੁਤ ਭਾਰਾ ਜਾਮ। ਗੱਡੀ ਸਾਡੀ ਵੈਸੇ ਲੰਘ ਨਹੀਂ ਸਕਦੀ ਕਿਉਂਕਿ ਮੂਹਰੇ ਪੁਲ ਆ ਨਾ। ਆ ਵੀ ਲੱਗਿਆ ਪਿਆ ਹਿਸਾਬ ਕਿਤਾਬ ਜਿਹਾ ਮੂਹਰੇ JCB। ਵੇਖੋ ਜਾਮ 'ਚ ਫਸੇ ਵੇ ਆ, ਦੇਖਦੇ ਆ ਕਦ ਤੱਕ ਖੋਲਦੇ ਆ, ਫਿਰ ਤੁਹਾਨੂੰ ਦਿੰਦੇ ਆ ਅਪਡੇਟ ਨਾਲ ਦੀ ਨਾਲ। ਅਸੀਂ ਪੰਜਾਬ ਤੋਂ, पंजाब से हैं।
अच्छा।
पहले गए थे डलहौजी में, तो डलहौजी से फिर आगे हम लोग jammu में, jammu से अभी जाएंगे श्रीनगर।
अच्छा। अच्छा।
श्रीनगर से सोनमार्ग वाला खुल गया तो समझ लो लेह वाला भी खुल ही जाता है ना, फिर तो जा सकते हैं लेह भी।
आराम से, कोई दिक्कत नहीं है।
चलो फिर तो बढ़िया है।
कोई दिक्कत नहीं, वो 1 मार्च तक खुल जाता है रोड।
अच्छा, 1 मार्च से हर एक साल, ठीक है। वो वहाँ मनाली वाला नहीं खुला होगा ना अभी?
उधर का नॉलेज नहीं है।
ठीक है ठीक है, वहाँ से पूछ लेंगे।
नहीं खुला, वो भी होगा खुला।
खुला होगा वो भी।
वो भी खुला होगा। मेन तो ज़्यादा यही बंद रहता है।
अच्छा, सोनमार्ग वाला मेन बंद रहता है।
हाँ, क्योंकि बर्फ़ गिरता है ना।
ठीक, सोनमार्ग में ज़्यादा होती है बर्फ़?
हाँ, हद से ज़्यादा।
सोनमार्ग में रहायश तो है ना, रह सकते हैं?
वो आराम से बड़े बड़े पैलेस है।
ठीक है, फिर तो बढ़िया।
दिक्कत नहीं है कहीं भी। जहाँ गुलमर्ग जाओगे, पहलगाम जाओगे, कोई दिक्कत नहीं है रहने सहने की।
हाँ, kashmir और श्रीनगर एक ही नाम है ना?
kashmir और श्रीनगर एक ही नाम, एक ही नाम है, एक ही नाम।
एक ही नाम है ना वो तो। हाँ, कई बार उसमें उलझ जाते हैं।
जो श्रीनगर पड़ता है ना, ये पूरा kashmir को राजधानी पड़ता है।
अच्छा ठीक है, एक kashmir श्री, हाँ
ठीक है, जैसे इंडिया में राजधानी दिल्ली पड़ती है, वैसे kashmir के अंदर श्रीनगर राजधानी पड़ती है।
श्रीनगर राजधानी है kashmir में, वैसे तो उसका नाम kashmir ही है, राजस्थान राजधानी पड़ती है, श्रीनगर पड़ती है।
हाँ, kashmir ही है, राजधानी श्रीनगर पड़ता है।
ठीक है, तभी दो दो नेम है ना, उसमें उलझ जाता है लोग। <laughs>
ये जो जैसे हम जाते हैं बाहर, तो पंजाब हो गया, दिल्ली, ठीक है, राजस्थान, जयपुर वगैरह, तो वैसे इसका नाम भी मेन तो kashmir है।
हाँ हाँ, पंजाब, दिल्ली, हाँ हाँ हाँ
श्रीनगर बीच में आया और श्रीनगर तो kashmir का हिस्सा है, राजधानी।
ठीक है, kashmir का हिस्सा ही है श्रीनगर। ठीक है, एक ही है।
हाँ, ये तो नहीं अलग अलग नहीं है, एक ही है। वो पता राजधानी है ये इसका।
ठीक है ठीक है ठीक।
जैसे दिल्ली में हिंदुस्तान का राजधानी है, ठीक है ना, ऐसे।
हाँ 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 हाँ।